ਇਹਦਾ ਨਾਮ ਪੈਂਡੇ ਖਾਂ ਸੀ। ਇੱਕ ਪੈਂਡੇ ਖਾਂ ਛੇਵੇਂ ਪਾਤਸ਼ਾਹ ਹਜ਼ੂਰ ਨੂੰ ਮਿਲਦਾ, ਇਹ ਡੱਡੇ ਦੇ ਨਾਲ ਨਾਮ ਆਉਂਦਾ ਪੈਂਡੇ ਖਾਨ। ਸਿਰ ਤੋਂ ਲੈ ਕੇ ਪੈਰਾਂ ਤੱਕ ਇਹ ਲੋਹੇ ਦੀ ਸੰਜੋਚ ਮੜਿਆ ਹੋਇਆ ਪੈਂਡੇ ਖਾਂ। ਇਹਨੂੰ ਮਾਣ ਬੜਾ ਪੈਂਡੇ ਖਾਂ ਨੂੰ ਕਿ ਮੇਰਾ ਇੱਕ ਤੀਰ ਗੁਰੂ ਸਾਹਿਬ ਜੀ ਦੀ ਅਲਖ ਜਗਾ ਮੁਕਾ ਦੇਗਾ, ਕਿਉਂਕਿ ਮੇਰੇ ਕੋਲ ਹੁਨਰ ਬਹੁਤ ਕਮਾਲ ਦਾ। ਜਦੋਂ ਤਿੰਨ ਵਾਰ ਖਾਲੀ ਗਏ ਤੇ ਇਹਨੇ ਭੱਜਣ ਦਾ ਯਤਨ ਕੀਤਾ ਕਿ ਮੈਂ ਲੋਹੇ 'ਚ ਮੜਿਆ ਹੋਇਆ, ਮੇਰੇ ਤੀਰ ਕਿੱਥੇ ਮਾਰਨਗੇ, ਭੱਜ ਕੇ ਜਾਨ ਬਚਾਉਂਦਾ। ਸੱਚੇ ਪਾਤਸ਼ਾਹ ਜੀ ਨੇ ਇਹਦੇ ਘੋੜੇ ਦੀ ਵਾਗ ਮੁੜਦਿਆਂ ਤੱਕ ਸਿਰ ਤੋਂ ਲੈ ਕੇ ਪੈਰਾਂ ਤੱਕ ਇਹਦਾ ਨਿਰੀਖਣ ਕੀਤਾ, ਅੱਖੀ ਝਮਕਣ ਜਿੰਨੇ ਸਮੇਂ 'ਚ ਸਿਰ ਤੋਂ ਲੈ ਕੇ ਪੈਰਾਂ ਤੱਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਛਿਨ ਵਿੱਚ ਪੂਰਾ ਪਰਖ ਲਿਆ, ਪੜ੍ਹ ਲਿਆ, ਵਾਚ ਲਿਆ। ਕੰਨਾਂ ਦੇ ਕੋਲ ਛੇਕ ਹੈ ਸੰਜੋਅ ਦਾ ਕਿ ਬਾਹਰੋਂ ਆਉਂਦੀ ਆਵਾਜ਼ ਸੁਣਾਈ ਦਿੰਦੀ ਰਵੇ ਕਿ ਘੋੜਿਆਂ ਦੀ ਆਵਾਜ਼ ਆਈ ਕਿ ਸ਼ਸਤਰ ਦੀ ਆਵਾਜ਼ ਆਈ। ਤੇ ਅੱਖੀ ਝਮਕਣ ਜਿੰਨੇ ਸਮੇਂ 'ਚ ਸਿਰ ਤੋਂ ਪੈਰਾਂ ਤੱਕ ਪਰਖ ਵੀ ਲਿਆ। ਤੰਦੀ ਤੇ ਚਾੜਿਆ ਹੋਇਆ ਨੌ ਟੰਕੇ ਧੁਨਖ ਦਾ ਤੀਰ ਜਦੋਂ ਸਤਿਗੁਰਾਂ ਨੇ ਖਿੱਚ ਕੇ ਛੱਡਿਆ, ਇੱਕ ਕੰਨ ਚੋਂ ਦੀ ਤੀਰ ਮਾਰਿਆ, ਦੂਜੇ ਕੰਨ ਚੋਂ ਦੀ ਕੱਢ ਦਿੱਤਾ। ਹੁਣ ਸਤਿਗੁਰੂ ਜੀ ਜਦੋਂ ਤੈਨੂੰ ਤੀਰ ਚਲਾਉਂਦੇ ਵੇਖਦੇ ਆ ਤੇ ਬੰਦੇ ਨਹੀਂ ਹਾਥੀਆਂ ਦੇ ਜਿਸਮਾਂ ਨੂੰ ਤੀਰ ਤੇਰੇ ਵਿੰਹਦੇ ਚਲੇ ਜਾਂਦੇ।